2 ਮਹੀਨੇ ਤੱਕ ਮਿੱਤਰੋ ਜਿਹੜਾ ਮਾਰਕੀਟ ਦਾ ਰੇਟ ਆ, ਉਹ ਤੋਂ ਸਾਰੀਆਂ ਸਰਵਿਸ ਵਗੈਰਾ 50% ਲੈਸ ਤੇ ਹੋਣਗੀਆਂ। ਤੁਸੀਂ ਆਪ ਆ ਕੇ ਦੇਖੋ, ਇਹਨਾਂ ਦੀ ਲਿਸਟ ਵੀ ਲਾਈ ਹੋਈ ਹੈਗੀ, ਉਹ ਨਜ਼ਰ ਮਾਰ ਲਓ। ਆਹ ਚੀਜ਼ ਇਹ ਫ੍ਰੀ ਦਿੰਦੇ ਨੇ। ਅਗਲੀ ਆਹ ਮਸ਼ੀਨ ਆ। ਪਹਿਲਾਂ ਨਾ ਇੱਕ ਵੱਡਾ ਪੰਗਾ ਹੁੰਦਾ ਸੀਗਾ ਵੀ ਜੇ ਤੁਸੀਂ ਏਸੀ ਦੀ ਸਰਵਿਸ ਕਰਾਉਣੀ ਆ ਜਾਂ ਕੰਮ ਕਰਾਉਣਾਗਾ ਤਾਂ ਗੈਸ ਨਿਕਲ ਜਾਂਦੀ ਸੀ ਖਤਮ, ਦੁਬਾਰੇ ਕੰਮ ਕੁੰਮ ਕਰਾ ਕੇ ਜਿਹੜੀ ਗੈਸ ਪੈਣੀ ਆ ਉਹ ਵੱਖਰੇ ਪੈਸੇ। ਹੁਣ ਇਹਨਾਂ ਨੇ ਆਹ ਚੀਜ਼ ਲਿਆਂਦੀ, ਇਹ ਤੁਹਾਡੀ ਏਸੀ ਚੋਂ ਗੈਸ ਕੱਢ ਕੇ ਸੇਵ ਕਰ ਲੂਗੀ। ਜਦੋਂ ਤੁਹਾਡੀ ਏਸੀ ਦਾ ਕੰਮ ਹੋ ਗਿਆ, ਦੁਬਾਰੇ ਇਹੀ ਗੈਸ ਪੈ ਜੂਗੀ। ਮਤਲਬ ਵੀ ਗੈਸ ਦੇ ਪੈਸੇ ਬਚਣ ਲੱਗੇ। ਵੀ ਇੱਕ ਇੱਕ ਦੋ ਦੋ ਦਿਨ ਲੱਗ ਜਾਂਦੇ ਸੀ ਆਪਾਂ ਨੂੰ ਗੱਡੀ ਸਾਫ਼ ਕਰਾਉਣ ਵਾਸਤੇ, ਇਹ ਕਹਿੰਦੇ ਅਸੀਂ ਘੰਟੇ 'ਚ ਨਵੀਂ ਕਰ ਦਾਂਗੇ, ਹਨਾ ਜੀ? ਜਮਾ ਨਵੀਂ ਕਰ ਦੇਣਗੇ ਆਪਣੇ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਸੰਗਰੂਰ ਕੱਲਾ ਨਹੀਂ, ਨੇੜਲੇ ਪਿੰਡ 100 ਕਿਲੋਮੀਟਰ ਤੱਕ ਵਾਲਿਆਂ ਨੂੰ ਖੁਸ਼ਖਬਰੀ ਆ। ਹੁਣ ਤੁਹਾਡੀ ਗੱਡੀ ਦੇ ਇੰਜਣ ਦੀ ਲਾਈਫ ਬਹੁਤ ਜ਼ਿਆਦਾ ਵੱਧ ਜਾਣੀ ਆ। ਜੇ ਤੁਹਾਡਾ ਗੱਡੀ ਕਿਤੇ ਪਿਕਅਪ ਘੱਟ ਦਿਖਾਉਂਦੀ ਆ ਜਾਂ ਤੁਹਾਨੂੰ ਲੱਗਦਾ ਵੀ ਇੰਜਣ ਥੋੜਾ ਜਿਹਾ ਤੰਗ ਜਿਹਾ ਹੋਣ ਲੱਗ ਗਿਆ ਨਾ, ਚੁੱਪ ਕਰਕੇ ਗੱਡੀ ਸੈਲਫ ਮਾਰੋ, ਸੰਗਰੂਰ ਪਟਿਆਲਾ ਰੋਡ ਤੇ ਆ ਜਾਓ। ਇੱਥੇ ਨਾ ਜਰਮਨ ਤਕਨੀਕ ਨਾਲ ਜਰਮਨੀ ਮਸ਼ੀਨਾਂ ਆਈਆਂ ਹੋਈਆਂ ਨੇ ਬਈ, ਨਿਗਾਹ ਮਾਰ ਲਓ, ਸਾਰੀਆਂ ਵਾਢਿਓ ਲਾ ਮਸ਼ੀਨੀ ਕੰਮ। ਜਿਵੇਂ ਹੁਣ ਇੱਥੇ ਆਹੀ ਲਾ ਲਓ, ਆਹ ਕੂਲੈਂਟ ਕੱਢਣ ਵਾਲੀ ਆ ਮਸ਼ੀਨ, ਆਪ ਹੀ ਕੱਢਦੀ, ਆਪ ਹੀ ਪਾਉਂਦੀ ਆ। ਮੰਨ ਲਓ ਤੁਸੀਂ ਰੇਡੀਏਟਰ ਸਾਫ਼ ਕਰਨਾਗਾ, ਚੰਗੀ ਤਰ੍ਹਾਂ ਕਲੀਨ ਕਰ ਦੂਗੀ। ਫਿਰ ਆਹ ਬ੍ਰੇਕਾਂ ਵਾਲਾ ਤੇਲ ਆ, ਉਹ ਇਹਨੇ ਇਲੈਕਟ੍ਰੋਨਿਕ ਤਰੀਕੇ ਨਾਲ ਹੀ ਪਾਉਣਾਗਾ ਜਾਂ ਕੱਢਣਾ। ਜੇ ਮੰਨ ਲਓ ਬ੍ਰੇਕ ਡਰਮ ਡਰੁਮ ਸਾਫ਼ ਕਰਨੇ ਨੇ ਤਾਂ ਤੇਲ ਆਪਣੇ ਆਪ ਕੱਢੂਗੀ। ਮਾਰਕੀਟ ਦੇ ਵਿੱਚ ਸਾਰਾ ਕੁਝ ਕੰਮ ਕਰਕੇ ਨਾ ਆਪਾਂ 7000 ਰੁਪਇਆ ਤੁਸੀਂ ਬੇਸ਼ੱਕ ਪਰਚੀ ਬਣਵਾ ਲਿਓ, ਇੱਥੇ ਉਹੀ ਸਰਵਿਸ ਆਹ ਮਸ਼ੀਨਾਂ ਦੇ ਨਾਲ, ਜਿਵੇਂ ਹੁਣ ਕੂਲੈਂਟ ਚੇਂਜ ਕਰਨਾ, ਬ੍ਰੇਕ ਆਇਲ, ਸਾਰਾ ਡਰਮ, ਪਿੰਨਾਂ, ਡਿਸਕਾਂ ਡੁਸਕਾਂ ਸਭ ਸਾਫ਼ ਕਰਕੇ ਦੇਣਗੇ। ਸਭ ਤੋਂ ਵੱਡੀ ਚੀਜ਼ ਜਿਹੜੀ ਮੈਂ ਕਰਾਉਣ ਆਇਆ ਹੋਇਆ, ਸਰਵਿਸ ਮੈਂ ਕਰਾ ਲਈ ਤੀ ਪਰ ਮੈਨੂੰ ਪਤਾ ਬਾਅਦ ਚ ਲੱਗਿਆ, ਡੀ ਕਾਰਬਨ, ਜਿਹੜੀ ਮੰਨ ਲਓ ਇੰਜਣ ਦੇ ਵਿੱਚ ਕਾਰਬਨ ਜੰਮ ਜਾਂਦੀ ਆ ਨਾ, ਉਹਨੂੰ ਸਾਫ਼ ਕਰਨ ਦਾ ਕੰਮ, ਉੱਥੇ ਹੀ ਗੱਡੀ ਦੀ ਲਾਈਫ ਇੰਜਣ ਦੀ ਵੱਧਦੀ ਆ। ਹੁਣ ਆਹ ਦੇਖੋ ਜੀ ਇੱਧਰ, ਇਹ ਸਾਫ਼ ਹੋ ਰਿਹਾ ਹੈਗਾ ਸਾਡਾ ਇੰਜਣ। ਆਪਣੀ ਗੱਡੀ ਲਈ ਹੋਈ ਹੈ, ਜਿਹੜਾ ਮੈਂ ਕਰਾਉਣ ਆਇਆ ਸੀ, ਮੈਨੂੰ ਕੋਈ ਐਡ ਕਰਨ ਨਹੀਂ ਆਏ ਅਸੀਂ। ਜਦੋਂ ਮੈਨੂੰ ਪਤਾ ਲੱਗਿਆ ਵੀ ਇੰਨੀ ਘੈਂਟ ਚੀਜ਼ ਆਪਣੇ ਸੰਗਰੂਰ 'ਚ ਆ ਗਈ, ਪਹਿਲਾਂ ਬਠਿੰਡੇ ਜਾਣਾ ਪੈਂਦਾ ਸੀਗਾ, ਲੋਕ ਜਾਂਦੇ ਵੀ ਸੀਗੇ, ਕਿਉਂਕਿ ਚੀਜ਼ ਹੀ ਇੰਨੀ ਕੁ ਵਧੀਆ ਹੈਗੀ, ਇਹ ਤੁਹਾਡੀ ਗੱਡੀ ਦੀ ਲਾਈਫ ਬਣਾ ਦੂ ਇੰਜਣ ਦੀ। ਤਾਂ ਕਰਕੇ ਹੁਣ ਜੇ ਸੰਗਰੂਰ 'ਚ ਨੇੜੇ ਸਰ ਗਿਆ, ਕਿੰਨੇ ਪੈਸੇ, ਜਿੰਨੇ ਪੈਸੇ ਆਪਾਂ ਤੇਲ ਫੂਕ ਕੇ ਆਉਂਦੇ ਸੀ, ਮੈਨੂੰ ਲੱਗਦਾ ਉਨੇ ਕੁ ਪੈਸਿਆਂ 'ਚ ਤਾਂ ਗੱਡੀ ਸਾਫ਼ ਹੋ ਜੂਗੀ। ਇੱਧਰ ਆ ਜਾਓ ਜੀ ਅੱਗੇ। ਅਗਲੀ ਆਹ ਮਸ਼ੀਨ ਆ। ਪਹਿਲਾਂ ਨਾ ਇੱਕ ਵੱਡਾ ਪੰਗਾ ਹੁੰਦਾ ਸੀਗਾ ਵੀ ਜੇ ਤੁਸੀਂ ਏਸੀ ਦੀ ਸਰਵਿਸ ਕਰਾਉਣੀ ਆ ਜਾਂ ਕੰਮ ਕਰਾਉਣਾਗਾ ਤਾਂ ਗੈਸ ਨਿਕਲ ਜਾਂਦੀ ਸੀ ਖਤਮ, ਦੁਬਾਰੇ ਕੰਮ ਕੁੰਮ ਕਰਾ ਕੇ ਜਿਹੜੀ ਗੈਸ ਪੈਣੀ ਆ ਉਹ ਵੱਖਰੇ ਪੈਸੇ। ਹੁਣ ਇਹਨਾਂ ਨੇ ਆਹ ਚੀਜ਼ ਲਿਆਂਦੀ, ਇਹ ਤੁਹਾਡੀ ਏਸੀ ਚੋਂ ਗੈਸ ਕੱਢ ਕੇ ਸੇਵ ਕਰ ਲੂਗੀ। ਜਦੋਂ ਤੁਹਾਡੀ ਏਸੀ ਦਾ ਕੰਮ ਹੋ ਗਿਆ, ਦੁਬਾਰੇ ਇਹੀ ਗੈਸ ਪੈ ਜੂਗੀ। ਮਤਲਬ ਵੀ ਗੈਸ ਦੇ ਪੈਸੇ ਬਚਣ ਲੱਗੇ। ਇਦੂੰ ਵੱਡੀ।